ਗਾਲੀ ਬਣਾਉਣੀ ਆ।
ਹਾਂਜੀ ਮਿਤਰੋ, ਕੀ ਹਾਲ ਚਾਲ ਆ ਬਾਈ? ਕਰਤੀ ਆਪਾਂ vlog ਦੀ ਸਟਾਰਟਿੰਗ ਬਾਈ। ਤੇ ਉਹ ਖੜਾ ਕਾਲੇ ਰੰਗ ਦਾ ਸ਼ਨੀ, ਰੰਗ ਚੈੱਕ ਕਰੋ ਪਹਿਲਾਂ।
ਡੋਰ ਹੈਗੀ ਡੋਰ।
ਤੇ ਇੱਕ ਮੇਰੇ ਬਾਈ ਠੰਡ 'ਚ ਕਿਹੜੇ ਕਿਹੜੇ ਕਬੂਤਰ ਉਡਾਉਂਦੇ ਆ ਦੱਸਿਓ। ਆ ਜਿਹੜੇ ਪਿੰਡ ਅਸੀਂ ਕੰਮ ਕਰਦੇ ਆ ਬਾਈ, ਬੜੇ ਕਬੂਤਰ ਛੱਡਦੇ ਆ ਠੰਡ 'ਚ। ਵਿਖਾਉਣੇ ਆ ਇੱਕ ਡੱਬਾ, ਤੁਹਾਨੂੰ ਕਰਾਉਣੇ ਆ ਸ਼ੌਂਕ। ਆਹ ਬੈਠਾ ਬਾਈ ਡੱਬਾ ਕਬੂਤਰ। ਤੇ ਇੱਕ ਕਿੱਧਰ ਗਿਆ ਚੀਨਾ ਆਇਆ ਏ?
ਇੱਕ ਆ ਬਹਿ ਗਿਆ ਨੀਲਾ ਆ।
ਇੱਕ ਆ ਉਹਨੇ ਕਾਲੇ ਨੇ ਹਰਾ ਪਤੰਗ ਚੱਕ ਲਿਆ। ਇੱਥੇ ਬਈ ਪਤੰਗ ਵੀ ਬੜੇ ਚੜ੍ਹਦੇ ਆ।
ਕਾਲੇ ਨੂੰ ਬੂਟਾ ਪਾੜਤਾ।
ਇੱਕ ਆ ਫਿਰਦਾ ਪਤੰਗ ਬਈ,
ਓਏ ਤੈਨੂੰ ਸੂਤ ਭੇਜ, ਸੂਤ ਨਾਲ ਲਪੇਟ ਕੇ ਭੇਜ, ਸੂਤ ਸਿੱਟ ਕੇ ਦੇ।
ਇੱਕ ਕਿੱਧਰ ਗਿਆ? ਆ ਚੜੀ ਜਾਂਦਾ ਬਈ ਖੱਟਾ।
ਉਹ ਉਹ ਆ ਗਿਆ ਨੀਲਾ ਆਵੇ ਪਾਣੀ ਪੀਣ।
ਆ ਬੈਠਾ ਬਈ ਗੋਲਾ, ਵੇਖੋ ਨਹਾਊਗਾ ਮੈਨੂੰ ਲੱਗਦਾ ਹਨਾ। ਇਹ ਇਹ ਠੰਡਾ ਪਾਣੀ ਪੀ ਜਾਂਦਾ ਬਈ। ਖੁੱਡਿਆਂ ਵਾਲਿਆਂ ਨੂੰ ਕਹਿਣਗੇ ਇਹਨੂੰ ਗਰਮ ਪਾਣੀ ਪਾਓ, ਕੋਸਾ ਪਾਣੀ ਪਾਓ, ਆਹ ਵੇਲਾ ਠੰਡਾ ਪੀ ਫਿਰਦਾ, ਫਿਰ ਵੀ ਤੰਦਰੁਸਤ ਆ। ਤੇ ਸਾਡੇ ਵਾਲੇ ਗਰਮ ਪਾਣੀ ਪੀ ਪੀ ਕੇ ਵੀ ਬਿਮਾਰ ਹੀ ਬੈਠੇ ਆ। ਆਓ ਆ ਗਈ ਚਾਹ ਬਈ ਆਪਣੇ ਦੂਜੇ ਕੰਮ ਤੇ। ਸਾਡੀ ਚਾਹ ਨਹੀਂ ਆਈ ਅਜੇ। ਉਹ ਪਾੜਨਾ ਨਹੀਂ ਪਤੰਗ ਓਏ, ਪਾੜਨਾ ਨਹੀਂ, ਨਹੀਂ ਰੱਖ ਲਾ।
ਸੂਤ ਨਾਲ ਸੂਤ ਸੈੱਟ ਪਹਿਲਾਂ ਸੂਤ।
ਕਬੂਤਰ ਇੱਥੇ ਬਈ ਬੜੇ ਉੱਡੇ ਸੀਗੇ ਤੇ ਪਰ ਕੋਠੀਆਂ ਕਾਠੀਆਂ ਵਾਲੇ ਹੀ ਹੈਗੇ ਤਾਂ। ਆ ਉੱਡ ਖੜਿਆ ਬਈ ਡੱਬਾ ਕਬੂਤਰ, ਪਿਓਰ ਕਾਕੇ ਵਾਲਿਆਂ ਚੋਂ ਆ। ਪਰ ਕੀ ਹੋ ਗਿਆ, ਕੋਠੀ ਨਹੀਂ ਛੱਡਦਾ ਕੋਈ। ਆਹ ਫਿਰਦਾ ਬਈ। ਇਹ ਕਾਕੇ ਵਾਲਿਆਂ ਬਈ ਡੱਬੇ ਜਿਹੜੇ ਮਸ਼ਹੂਰ ਹੋਏ ਨਾ, ਆਹ ਆ ਗਿਆ ਵੇ। ਬਾਕੀ ਵਿਖਾਉਣੇ ਆ ਕਿਹੜੀ ਕੋਠੀ ਤੇ ਬਹਿੰਦਾ। ਆਵੇ ਆ ਗਿਆ ਲੂੰਗੇ ਹੋਏ ਤੇਰੇ ਮਗਰ।
ਕੀ ਆ? ਆ ਗਿਆ।
ਕਿੱਧਰ ਗਿਆ?
ਆਵੇ ਆ ਗਿਆ, ਆਵੇ ਆ ਗਿਆ, ਇੱਥੇ ਹੀ ਬੈਠੂਗਾ। ਆਵੇ ਆ ਗਿਆ, ਆ ਗਿਆ।
ਇਹ ਇਹ ਉੱਡ ਗਿਆ ਕਿ ਬਹਿ ਗਿਆ? ਨਹੀਂ ਨਹੀਂ, ਇੱਥੇ ਹੀ ਆਊਗਾ ਇਹ।
ਬਹਿ ਚੱਲਿਆ ਸੀ ਬਾਈ ਪਿਓਰ ਕਾਕੇ ਵਾਲਾ ਡੱਬਾ ਆ ਇਹ।
ਓਏ ਆਊਗਾ ਇੱਥੇ ਓਏ।
ਮੈਨੂੰ ਲੱਗਦਾ ਇੱਥੇ ਕੋਠੀ ਤੇ ਬੈਠੋ ਆ ਬਾਈ। ਕੱਕੂ ਖੜਾ ਤੇ ਉਹ ਕਾਲੂ ਖੜਾ। ਕਾਲੂ ਮਦਾਰੀ ਆਇਆ।
ਆ ਗਿਆ ਬਾਈ ਓਏ, ਆ ਗਿਆ, ਆ ਗਿਆ ਬਾਈ। ਚੱਲਿਆ ਸੀ, ਡਰ ਗਿਆ। ਇੱਥੇ ਆਊਗਾ।
ਬਹਿ ਗਿਆ ਏ।
ਬਹਿ ਗਿਆ, ਬਹਿ ਗਿਆ।
ਆ ਸਾਡਾ ਬਾਈ ਜਿਹੜਾ ਕਾਲੂ ਮਦਾਰੀ, ਤੁਸੀਂ ਵੀਡੀਓ ਵੇਖੀ ਹੋਣੀ ਆ, ਕਾਲੂ ਮਦਾਰੀ ਆ ਇਹ।
ਨੁਕਰਾ।
ਦੰਦ ਕੱਢੀ ਮਾੜੇ ਜੇ। ਆਵੇ ਦੰਦ ਹੀ ਦੀਂਦੇ ਇਹਨਾਂ ਦੇ।
ਚਾਹ ਫੜ ਲਿਆ ਭਰਾਵਾ, ਥੱਲੇ ਆ ਕੇ ਵੱਜ।
ਲੱਗਿਆ ਆਪਾਂ ਬਾਈ ਗਲਿਆਈ ਬਣਾਉਣ, ਹੁਣ ਦਿਖਾਵਾਂਗੇ ਤੁਹਾਨੂੰ ਬਾਈ ਗਲਿਆਈ ਬਣਾ ਕੇ ਜੇ ਤਿਆਰ ਹੋ ਗਈ। ਹਾਂਜੀ ਬਾਈ, ਆਪਾਂ ਕੰਮ ਕੁੰਮ ਨਿਬੇੜ ਕੇ ਆ ਗਏ ਤੇ ਆ ਪਤੰਗ ਚੜੀ ਜਾਂਦੇ ਤੇ ਪੇਚੇ ਲੱਗ ਚੁੱਕੇ ਆ ਬਾਈ, ਦਿਖਾਉਣੇ ਆ।
ਅਸੀਂ ਵੀ ਇਹ ਗੁੱਡਾ ਵੀ ਫੜਾਂਗੇ ਹੁਣ।
ਦੇਖੋ ਕੀ ਬਣਦਾ ਬਾਈ। ਪੇਚੇ ਲੱਗੇ ਆ ਨਾ ਯਾਰ ਕਿ ਨਹੀਂ ਲੱਗੇ?
ਨਹੀਂ ਲੱਗੇ, ਹਜੇ ਨਹੀਂ ਲੱਗੇ, ਹਜੇ ਵੀ ਨਹੀਂ ਲੱਗੇ।
ਉਹ ਲੱਗ ਗਿਆ, ਉਹ ਵੀ ਲੱਗੇ ਪਏ ਯਾਰ, ਲੱਗੇ ਪਏ।
ਉਹ ਲੱਗ ਗਿਆ।
ਉਹ ਲਾ ਤਾਂ ਲੱਗਦਾ ਏ, ਨਹੀਂ ਲੱਥਾ ਜੀ। ਉਹ ਨੀਲੇ ਪਤੰਗ ਵਾਲਾ ਡਰੀ ਜਾਂਦਾ ਲੈ, ਉਹ ਲੈ ਗਾ ਭਜਾ ਕੇ ਜਿਵੇਂ ਗਾ ਕਿਰਪਾਨ ਚੱਕੀ ਫਿਰਦਾ ਹੁੰਦਾ।
ਕੁੰਡੀ ਪਈ ਨੂੰ ਓਏ।
ਇਹ ਤਾਂ ਉਹੀ ਭੈਣ ਛਣੀ ਵਾਂਗੂ ਟੇਢਾ ਜਿਹਾ ਹੋਈ ਜਾਂਦਾ। ਲੈ ਲੈ ਲੈ, ਇਹ ਡਿੱਗੂਗਾ ਏ।
ਕਿਹੜਾ?
ਆਹਾ ਪਰੀ
ਪਰੀ ਆ ਜਾਂਦੀ ਡੋਰ ਪਰੀ ਦੀ ਆ ਵੀ ਰਹੀ ਓਏ। ਓਏ ਅਸੀਂ ਹੋ ਗਏ ਵਿਹਲੇ ਹੁਣ।
ਆ ਲੱਗ ਗਿਆ ਹੁਣ ਏ। ਉਹ ਲਾਤਾ ਨੀਲਾ ਆ ਏ, ਉਹ ਜਾਂਦਾ ਨੀਲਾ ਆ ਬਈ। ਜਾਣਦੇ ਆ ਡੋਰ ਤੋਂ ਹੀ ਕਰਾਉਣਾ। ਓਏ ਇਹ ਡੋਰ ਤੋਂ ਅਸੀਂ ਕੀ ਕਰਾਉਣਾ ਜਿਹਦਾ ਪਤੰਗ ਹੀ ਕੱਟੇ ਜਾਂਦੇ ਆ। ਕਿਉਂ ਵੀ ਬੇਕਾਰ ਡੋਰ ਤੋਂ ਅਸੀਂ ਕਰਾਉਣਾ। ਆਹ ਲਾਤਾ ਬਈ, ਐ ਵਿੰਗੇ ਜੇ ਨੇ। ਉਹ ਜਾਂਦਾ ਡਿੱਗਦਾ ਏ, ਉਹ ਡਿੱਗ ਗਿਆ ਬਈ। ਤੇ ਬਾਕੀ ਅੱਜ ਸ਼ਾਮ ਦਾ ਹੀ ਦਿਖਾਉਣੇ ਆ ਪੇਚੇ ਲੱਗਦੇ। ਇੱਧਰ ਦੂਜਾ ਕੰਮ ਵੀ ਆਪਣਾ ਚੱਲੀ ਜਾਂਦਾ ਬਈ। ਉਹ ਸ਼ਨੀ ਵੇਲਾ ਹੱਥ ਕਿੱਥੇ ਮਾਰੀ ਜਾਂਦਾ।
ਓਏ ਸਾਲਾ ਵੀਡੀਓ ਚ ਹੱਥ ਤੇਰਾ ਕਿੱਥੇ ਆ ਗਿਆ? ਜ਼ੂਮ ਵੀਡੀਓ ਵੀ ਜ਼ੂਮ ਕਰਕੇ ਬਣੀ।
ਖੁਰਕ ਪਈ ਆ ਇਹਦੇ ਬਈ, ਖੁਰਕ ਖੁਰਕ ਪਈ ਆ ਮੈਂ ਕਹਿ ਦੇ।
ਬਾਈ ਮੇਰੀ ਗੱਲ ਸੁਣ,
ਕਿਹੜਾ?
ਸ਼ਾਰਟ ਨਹੀਂ ਬਿੱਲੂ।
ਚੱਲ ਠੀਕ ਆ।
ਇਹ ਛੋੜ ਤਾਂ ਕਿਰਾ ਆ ਗਿਆ ਤੇਰਾ ਵਿੱਚ।
ਹਾਂ ਕਾਸ਼ੀ, ਕਿਵੇਂ ਆ? ਆ ਵੀ ਯਾਰ ਬੜਾ ਵਿਚਾਰਾ ਬੰਦਾ ਸੀਰੀਅਸ ਆ ਯਾਰ।
ਸੱਤ ਸਾਲ ਹੋ ਗਏ।
ਸੱਤ ਸਾਲ ਹੋ ਗਏ ਬਾਈ ਤੇ ਰੱਸਾ ਹੀ ਲੱਭਦਾ ਫਿਰਦਾ।
ਅੱਠ ਲੱਖ ਕਰਜ਼ਾ।
ਨਹੀਂ ਯਾਰ, ਕਰਜ਼ਾ ਨਹੀਂ ਦੱਸਣਾ।
ਆਈ ਆ ਬਈ ਅੱਗ ਬੁਝਾ ਜੂਮ ਕਰਕੇ।
ਆ ਅੱਗ ਸੇਕੀ ਜਾਂਦੇ ਬਾਈ।
ਉਹ ਮਿਸਤਰੀ ਅੱਗ ਸੇਕੀ ਜਾਂਦੇ ਵੀ ਡੂਢ ਸੌ ਇੱਟ ਲਾਈ ਸਾਰੇ ਦਿਨ ਦੀ।
ਇਹ ਬਾਬੇ ਖੀਰੇ ਕੋਲੇ ਜਾਣੀ ਆ ਇਹ ਵੀਡੀਓ। ਆ ਸੇਕੀ ਜਾਂਦੇ ਅੱਗ ਬਾਈ।
ਡੂਢ ਸੌ ਇੱਟ ਲਾਈ ਇਹਨਾਂ ਨੇ। ਓਏ ਆ ਇਹਦਾ ਨਾਟ ਖੜਾਇਆ ਸ਼ੇਖ ਚਿੱਲੀ ਇਹਨੂੰ।
ਆ ਇਕੱਠਾ ਹੋਇਆ ਪਿਆ ਬਈ, ਇਹ ਵੀ ਠੰਡ ਦਾ ਮਾਰਿਆ ਪਿਆ।
ਬਈ ਅਸੀਂ ਆਦਾ ਕੰਮ ਨਿਬੇੜ ਕੇ ਆਏ ਆ।
ਹੁਣ ਪੇਚਾ ਪੂਚਾ ਹੋਰ ਲੱਗਾ ਨਾ ਬਾਈ, ਜ਼ਰੂਰ ਵਿਖਾਵਾਂਗੇ ਤੁਹਾਨੂੰ।
ਆ ਵੇ ਇੱਧਰ ਇੱਧਰ ਆਵੇ ਲੱਗ ਗਿਆ, ਆਵੇ ਲੱਗ ਗਿਆ, ਆਵੇ ਲੱਗ ਗਿਆ ਮਗਰ ਆ ਵੇ ਬਸ।
ਲੱਗ ਗਿਆ ਏ?
ਆ ਬਈ ਪੇਚੇ ਦੀ ਤਿਆਰੀ ਆ।
ਓ ਯਾਰ ਬੁੜੀਆਂ ਹੋਣੀਆਂ ਯਾਰ।
ਪਾਉਣੇ ਆ ਕਿਵੇਂ ਖਿੱਚੀ ਜਾਂਦੀ ਆ। ਆ ਬਈ ਆ ਜਾ ਕੇ ਸੇਕੀ ਜਾਂਦੇ, ਉਹਨਾਂ ਨੇ ਡੇਢ ਸੌ ਇੱਟ ਲਾਈ ਬੰਦਿਆਂ ਨੇ। ਅੱਜ ਤਾਂ ਦੀ ਫ੍ਰੀ ਦੇ ਦਿਹਾੜੀਦਾਰ ਆ।
ਉਹ ਵੇਖੋ ਬਈ ਸਾਡੀ ਗੰਦੀ ਲੇਬਰ। ਅੱਜ ਪਤੰਗ ਬਾਹਲੇ ਚੜੀ ਜਾਂਦੇ ਆ ਤੇ ਕੋਠੇ ਤੇ ਆ ਕੇ ਡਿੱਗਦੇ ਆ ਪਤੰਗ ਤੇ ਉਹ ਚੱਕ ਲੈਂਦੇ ਤੇ ਚੜਾਉਣ ਲੱਗ ਜਾਂਦੇ ਆ। ਉਹ ਲੱਗੇ ਪਏ ਆ ਕੰਮ, ਇਹਨਾਂ ਨੇ ਕੀ ਸਵਾਹ ਕਰਨਾ। ਪਤੰਗਾਂ ਵਾਲੇ ਸਾਡਾ ਅੱਜ ਬਈ ਲਹੂ ਪੀ ਗਏ ਆ ਤੇ ਠੇਕੇਦਾਰ ਨੂੰ ਬਈ ਸਵਾਹ ਬਚਣਾ, ਬਾਅਦ ਚ ਪੈਸੇ ਮੰਗਦੇ ਆ। ਕਿੱਥੋਂ ਦਾ ਬਈ ਠੇਕੇਦਾਰ ਪੈਸੇ ਬਈ ਦੱਸੋ। ਆਹ ਵੇਲੋ ਬਈ, ਤਿੰਨ ਚਾਰ ਚੜੀ ਜਾਂਦੇ ਪਤੰਗ। ਸਾਡੇ ਤਾਂ ਬੰਦਿਆਂ ਦਾ ਧਿਆਨ ਹੀ ਇੱਧਰ ਆ। ਉਹ ਜਾਂਦਾ ਇੱਕ ਨੀਲਾ ਜਿਹਾ ਏ, ਨੀਲਾ ਜਿਹਾ ਆ ਜਾਂਦਾ।
ਹੈ
ਇਹਨੇ ਹੀ ਬਹੁਤ ਟਾਈਮ ਦੀ ਅੱਗ ਮਚਾਈ ਸੀ ਬਈ ਆ ਨੀਲੇ ਪਤੰਗ ਨੇ।
ਕਿੱਥੇ ਗਿਆ? ਦੂਰੋਂ ਤੇ ਬੜੇ ਜਾਈ ਜਾਂਦੇ ਨਾ ਇਹ।
ਦੋ ਆ ਫਿਰਦੇ ਬਈ। ਬਾਕੀ ਜੁੜੇ ਰਹੋ ਆਪਣੇ vlog ਨਾਲ, ਦੇਖਿਓ ਐਂਡ ਵਿਖਾਵਾਂਗੇ ਜਾਣ ਲੱਗੇ ਘਰ ਨੂੰ ਵੀ ਧੁੰਦ ਅੱਜ ਪੈਂਦੀ ਹੈ ਕਿ ਨਹੀਂ। ਉਹ ਗੰਦੀ ਲੇਬਰ ਆਪਣੀ ਉਹ ਲਾਈ ਇਹਨਾਂ ਨੇ ਦਿਹਾੜੀ 'ਚ ਡੇਢ ਸੌ ਇੱਟ, ਪੰਜ ਜਣੇ ਆ। ਆਹ ਸਵੇਰ ਦਾ ਹੀ ਬਾਲਟੀ ਕੁੱਟੀ ਜਾਂਦਾ, ਇਹਨੇ ਵੀ ਕੱਖ ਨਹੀਂ ਕੀਤਾਗਾ।
ਮੇਰਾ ਸਰੀਰ ਨਾ ਥੱਕ ਗਿਆ ਵੇਲੇ ਰਹਿ ਰਹਿ ਕੇ।
ਆ ਜਾਂਦਾ ਬਈ ਕੱਟਿਆ ਗਿਆ ਪਤੰਗ। ਪਰੀ ਸੀ ਇਹ ਤਾਂ ਯਾਰ, ਪਰੀ ਆਂਦੇ ਹੁੰਦੇ ਆ ਨਾ ਇਹਨੂੰ।